ਹਾਂਜੀ, ਸਭ ਤੋਂ ਪਹਿਲਾਂ Shaan fashion boutique channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਪਸ਼ਮੀਨਾ ਦੇ ਸੂਟ ਦਿਖਾਵਾਂਗੇ ਜੋ ਆਪਾਂ ਐਮਬ੍ਰੋਇਡਰੀ ਵਰਕ ਨਾਲ ਰੈਡੀ ਕੀਤੇ ਆ। ਇਹ ਵਾਲਾ ਸੂਟ ਹੈ ਜੋ ਆਪਣਾ, ਇਹ ਪੀਚ ਕਲਰ ਦੇ ਵਿੱਚ ਹੈ। ਇਹਦੇ ਤੇ ਆਪਾਂ ਸ਼ਿੰਦੀ ਦਾ ਵਰਕ ਕੀਤਾ। ਇਹ ਵਾਲਾ ਸਾਰਾ ਵਰਕ ਇਸ ਦੇ ਘੇਰੇ ਤੇ ਆਏਗਾ ਤੇ ਵਿੱਚ ਆਪਾਂ ਮਿਰਰ ਲਗਾਏ ਆ। ਤੁਸੀਂ ਵਰਕ ਦੀ ਸਫਾਈ ਦੇਖ ਸਕਦੇ ਹੋ, ਸਿੰਗਲ ਕਲਰ ਦੇ ਨਾਲ ਵਰਕ ਕੀਤਾ। ਸੇਮ ਵਰਕ ਇਦਾਂ ਇਸ ਦੀ ਬਾਜੂ ਤੇ ਆਏਗਾ। ਇਹ ਵਾਲਾ ਵਰਕ ਇਸ ਦੀ ਬਾਜੂ ਤੇ ਆਏਗਾ। ਜੇ ਆਪਾਂ ਪੌਂਚਿਆਂ ਤੇ ਕਰਾਉਣਾ ਹੋਵੇ ਸਲਵਾਰ ਦੇ, ਤਾਂ ਇਹ ਤੁਹਾਡੀ ਆਪਣੀ ਚੋਇਸ ਹੈ, ਤੁਸੀਂ ਸਲਵਾਰ ਦੇ ਪੌਂਚਿਆਂ ਤੇ ਵੀ ਕਰਵਾ ਸਕਦੇ ਹੋ। ਇਸ ਦੇ ਨਾਲ ਹੀ ਸੇਮ ਆਪਾਂ ਲਾਈਟ ਪਰਪਲ ਕਲਰ ਦੇ ਵਿੱਚ ਰੈਡੀ ਕੀਤਾ ਸੂਟ। ਵਰਕ ਸੇਮ ਰਹੂਗਾ, ਕਲਰ ਦਾ ਫਰਕ ਆ। ਇਸ ਦੇ ਵੀ ਆਪਾਂ ਘੇਰੇ ਤੇ ਤੇ ਬਾਜੂ ਤੇ ਸੇਮ ਵਰਕ ਕੀਤਾ। ਇਹ ਦੋ ਭੈਣਾਂ ਨੇ ਸੇਮ ਕਲਰ ਦੇ ਸੂਟ ਰੈਡੀ ਕਰਵਾਏ ਨੇ ਪਸ਼ਮੀਨਾ ਵਰਕ ਤੇ। ਸੇਮ ਇਦਾਂ ਇਸ ਦੀ ਬਾਜੂ ਤੇ ਵਰਕ ਆਏਗਾ। ਇਹਨਾਂ ਸੂਟਾਂ ਦੇ ਨਾਲ ਆਪਾਂ ਦੁਪੱਟੇ ਰੈਡੀ ਨਹੀਂ ਕੀਤੇ। ਜੇ ਤੁਸੀਂ ਦੁਪੱਟੇ ਕਿਸੇ ਸੂਟ ਨਾਲ ਰੈਡੀ ਕਰਵਾਉਣੇ ਹੋ ਤਾਂ ਉਹ ਤੁਹਾਡੀ ਆਪਣੀ ਚੋਇਸ ਰਹੇਗੀ, ਦੁਪੱਟਾ ਆਪਾਂ ਰੈਡੀ ਕਰ ਦਿਆਂਗੇ। ਤੇ ਉਸ ਤੋਂ ਅਗਲਾ ਵਾਲਾ ਸੂਟ ਹੈ ਜੋ ਉਹ ਸੇਮ ਸਟੱਫ ਦੇ ਵਿੱਚ ਮਹਿੰਦੀ ਕਲਰ ਤੇ, ਇਹ ਤੇ ਵੀ ਆਪਾਂ ਸ਼ਿੰਦੀ ਦਾ ਵਰਕ ਕੀਤਾ। ਇਹ ਸਾਰਾ ਵਰਕ ਇਸ ਦੇ ਫਰੰਟ ਤੇ ਆਏਗਾ, ਕਲੀਆਂ ਦਾ ਵਰਕ ਰਹੇਗਾ ਤੇ ਸੈਂਟਰ ਦੇ ਵਿੱਚ ਫਲਾਵਰ ਆਉਣਗੇ। ਇਹ ਵਾਲੇ ਫਲਾਵਰ ਇਸ ਦੇ ਸੈਂਟਰ ਦੇ ਵਿੱਚ ਤੇ ਇਹ ਵਾਲਾ ਵਰਕ ਇਸ ਦੀ ਸਲਵਾਰ ਦੀ ਮੋਰੀ ਤੇ ਆਏਗਾ ਸੇਮ ਇਦਾਂ, ਤੇ ਸੇਮ ਇਦਾਂ ਕਲੀਆਂ ਵਾਲਾ ਵਰਕ ਇਸ ਦੀ ਬਾਜੂ ਤੇ ਰਹੇਗਾ। ਇਹ ਵਾਲਾ ਵਰਕ ਇਹ ਵੀ ਆਪਾਂ ਸਿੰਗਲ ਕਲਰ ਦੇ ਨਾਲ ਵਰਕ ਕੀਤਾ ਹੈਗਾ। ਤੁਸੀਂ ਵਰਕ ਦੀ ਸਫਾਈ ਕਲੋਜ਼ ਤੋਂ ਦੇਖ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਵਰਕ ਹੈ ਤੇ ਸੂਟ ਬਣ ਕੇ ਹੋਰ ਵੀ ਸੋਹਣੇ ਰੈਡੀ ਹੋਣਗੇ। ਅੱਜ ਵਾਲੇ ਸੂਟ ਤਿੰਨੋਂ ਸ਼ਿੰਦੀ ਦੇ ਵਿੱਚ ਨੇ। ਤੇ ਉਸ ਤੋਂ ਅਗਲਾ ਵਾਲਾ ਸੂਟ ਹੈ ਜੋ ਡਾਰਕ ਗ੍ਰੀਨ ਕਲਰ ਦੇ ਵਿੱਚ ਹੈ। ਇਹ ਵੀ ਸ਼ਿੰਦੀ ਵਰਕ ਦੇ ਉੱਤੇ ਆਪਾਂ ਰੈਡੀ ਕੀਤਾ। ਇਹ ਵਾਲਾ ਵਰਕ ਇਸ ਦੇ ਘੇਰੇ ਤੇ ਆਏਗਾ ਵੇਲ, ਤੇ ਇਸ ਦੇ ਫਰੰਟ ਤੇ ਇਹ ਵਾਲੀ ਬੂਟੀ ਆਏਗੀ। ਇਹ ਵਾਲੀ ਬੂਟੀ ਇਸ ਦੇ ਫਰੰਟ ਤੇ ਆਏਗੀ।
ਤੇ ਇਹ ਵਾਲੀਆਂ ਬੂਟੀਆਂ ਇਸ ਦੀ ਬਾਟਮ ਦੇ ਮੋਰੀ ਤੇ ਆਉਣਗੀਆਂ ਤੇ ਸੇਮ ਘੇਰੇ ਵਾਲੀ ਵੇਲ ਇਦਾਂ ਇਸ ਦੇ ਪੌਂਚਿਆਂ ਤੇ ਆਪਾਂ ਪਾਈ, ਬਾਹਾਂ ਤੇ, ਸੱਚ ਸੌਰੀ, ਬਾਹਾਂ ਤੇ ਇਦਾਂ ਵੇਲ ਪਾ ਕੇ ਉੱਪਰ ਆਪਾਂ ਬੂਟੀ ਦਾ ਵਰਕ ਕੀਤਾ ਹੋਇਆ। ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਜੇ ਇਦਾਂ ਦੇ ਸੂਟ ਰੈਡੀ ਕਰਵਾਉਣੇ ਹੋ, ਸਾਡੇ ਦਿੱਤੇ ਹੋਏ ਕੰਟੈਕਟ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜੇ ਕਿਸੇ ਹੋਰ ਸਟੱਫ ਤੇ ਵੀ ਕਰਵਾਉਣੇ ਹੋਣ ਰੈਡੀ ਜਾਂ ਪਸ਼ਮੀਨਾ ਤੇ, ਤੇ ਇਹਦੇ ਵਿੱਚ ਕਲਰ ਚੁਆਇਸ ਹੈਗੀ ਹੈ, ਤੁਸੀਂ ਕਲਰ ਆਪਣੇ ਅਕੋਰਡਿੰਗ ਚੁਆਇਸ ਕਰ ਸਕਦੇ ਹੋ। ਤਾਂ ਉਸ ਤੋਂ ਅਗਲਾ ਵਾਲਾ ਸੂਟ ਹੈ ਇਹ ਵਾਲਾ, ਇਹ ਵੀ ਸੇਮ ਪਸ਼ਮੀਨਾ ਤੇ ਰੈਡੀ ਕੀਤਾ ਆਪਾਂ। ਇਹ ਇਸ ਦੀ ਵੇਲ ਆਏਗੀ ਘੇਰੇ ਤੇ, ਸਿੰਪਲ ਜਿਹਾ ਵਰਕ ਕੀਤਾ ਆਪਾਂ ਘੇਰੇ ਤੇ ਵੇਲ ਨਾਲ, ਤੇ ਸੇਮ ਇਸ ਦੀ ਆਹ ਵਾਲਾ ਬਾਜੂ ਤੇ ਵਰਕ ਆਏਗਾ। ਇਹ ਸਿਰਫ ਘੇਰੇ ਤੇ ਬਾਜੂ ਤੇ ਕੀਤਾ ਹੈਗਾ, ਬਹੁਤ ਹੀ ਸੋਹਣਾ ਵਰਕ ਹੋਇਆ ਇਹ ਵੀ। ਹਾਂਜੀ, ਉਸ ਤੋਂ ਅਗਲਾ ਵਾਲਾ ਸੂਟ ਆਪਾਂ ਲਾਈਟ ਪਰਪਲ ਕਲਰ ਦੇ ਵਿੱਚ ਹੀ ਰੈਡੀ ਕੀਤਾ, ਬਟ ਇਹ ਵਰਕ ਥੋੜਾ ਜਿਹਾ ਮਿਰਰ ਵਰਕ ਦੇ ਵਿੱਚ ਆਪਾਂ ਕੀਤਾ। ਇਹ ਘੇਰੇ ਦੇ ਵਿੱਚ ਇਹ ਦੋਨੋਂ ਫਲਾਵਰ ਆਉਣਗੇ ਸਾਈਡਾਂ ਤੇ, ਤੇ ਸੇਮ ਇਸ ਦੀਆਂ ਬਾਜੂ ਤੇ ਇਹਦਾ ਪੂਰਾ ਘੇਰਾ ਆਏਗਾ, ਦੋਨੋਂ ਸਾਈਡ ਕਾਰਨਰ ਤੇ ਫਲਾਵਰ ਆਉਣਗੇ। ਤੇ ਇਹ ਵਾਲਾ ਵਰਕ ਇਸ ਦੀ ਬਾਜੂ ਤੇ ਆਏਗਾ, ਬਾਜੂ ਤੇ ਸਿੰਪਲ ਜਿਹੀ ਵੇਲ। ਅੱਜ ਵਾਲੇ ਸਾਰੇ ਸੂਟ ਇਹ ਆਪਣੇ ਆਰਡਰ ਤੇ ਆਪਾਂ ਰੈਡੀ ਕੀਤੇ ਆ। ਤੇ ਜੇ ਤੁਸੀਂ ਵੀ ਕੋਈ ਸੂਟ ਰੈਡੀ ਕਰਵਾਉਣਾ ਹੋਵੇ, ਸਾਨੂੰ ਸ਼ੇਡ ਦੱਸ ਸਕਦੇ ਹੋ, ਸ਼ੇਡ ਸਿਲੈਕਟ ਕਰਕੇ ਆਪਣਾ ਤੇ ਵਰਕ ਸਿਲੈਕਟ ਕਰ ਸਕਦੇ ਹੋ। ਤੇ ਇਹ ਉਸ ਤੋਂ ਅਗਲਾ ਵਾਲਾ ਸੂਟ ਹੈ। ਹਾਂਜੀ, ਇਹ ਵਾਲਾ ਸੂਟ ਆਪਾਂ ਬੂਟੀ ਦਾ ਵਰਕ ਕੀਤਾ, ਫਰੰਟ ਤੇ ਸਾਰੇ ਇਹ ਬੂਟੀ ਦਾ ਵਰਕ ਆਏਗਾ ਸਿੰਗਲ ਕਲਰ ਦੇ ਨਾਲ। ਤੁਸੀਂ ਦੇਖ ਸਕਦੇ ਹੋ, ਯੈਲੋ ਤੇ ਆਪਾਂ ਬਲੈਕ ਕਲਰ ਦੇ ਨਾਲ ਵਰਕ ਕੀਤਾ ਹੈਗਾ। ਇਹ ਵਾਲਾ ਵਰਕ ਇਸ ਦੀ ਬਾਜੂ ਤੇ ਆਏਗਾ, ਬਾਜੂ ਤੇ ਇਦਾਂ ਇਹ ਵੇਲ ਆਏਗੀ ਤੇ ਉੱਪਰ ਫਲਾਵਰ। ਸੇਮ ਇੱਧਰ ਇਹਦੀ ਬਾਜੂ ਹੈ। ਤੁਸੀਂ ਵੀ ਇਦਾਂ ਸੋਹਣੇ ਸੋਹਣੇ ਸੂਟ ਡਿਜ਼ਾਈਨ ਕਰਵਾਉਣ ਲਈ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡੇ ਦਿੱਤੇ ਹੋਏ ਨੰਬਰ ਤੇ ਤੁਸੀਂ ਮੈਸੇਜ ਭੇਜ ਕੇ, ਡਿਜ਼ਾਈਨ ਭੇਜ ਕੇ ਕੋਈ ਵੀ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤਾਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ ਬਹੁਤ ਜਲਦ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।